ਜਿਹੜਾ ਤੁਸੀਂ ਨੌਜਵਾਨ ਸੁਣ ਰਹੇ ਹੋ ਕਿ ਬੋਰੇ 'ਚ ਪਾ ਕੇ ਲੈ ਕੇ ਗਏ ਆ, ਇਹਦੇ ਸਿਰ ਤੇ ਫੈਟਲ ਇੰਜਰੀਜ਼ ਨੇ, ਬਾਹਾਂ ਤੇ ਇੰਜਰੀਜ਼ ਨੇ, ਇਹਨੂੰ ਚੱਕ ਕੇ ਕੁੱਟ ਮਾਰ ਕੇ ਰੋਹਤਕ ਦੇ ਹਸਪਤਾਲ ਦੇ ਕੋਲ ਸਿੱਟਤਾ। ਠੀਕ ਹੈ, ਉਸ ਰੋਹਤਕ ਦੇ ਹਸਪਤਾਲ ਦੇ ਵਿੱਚ ਉਹਨਾਂ ਦੇ ਹੱਥ ਖੜੇ ਹੋ ਗਏ ਆ। ਇਹਦੇ ਉੱਤੇ 307 ਦਾ ਪਰਚਾ ਪਾ ਕੇ ਇਹਨੂੰ ਇੱਧਰ ਨਹੀਂ ਆਣ ਦਿੱਤੇ ਜਾ ਰਹੇ। ਇਹ ਜਾਣਕਾਰੀ ਮੈਨੂੰ ਹੁਣੇ ਸਾਂਝੀ ਹੋਈ ਹੈ। ਇਸ ਤਰੀਕੇ ਦੀਆਂ ਪਤਾ ਨਹੀਂ ਕਿੰਨੀਆਂ ਘਟਨਾਵਾਂ ਹੋ ਰਹੀਆਂ। ਕਿੰਨੇ ਹੀ ਅੰਬਾਲੇ ਤੋਂ ਫੋਨ ਆ ਰਹੇ ਆ, ਕਿੱਥੋਂ ਫੋਨ ਆ ਰਹੇ ਆ, ਉਹ ਕਹਿੰਦੇ ਪਤਾ ਨਹੀਂ ਲੱਗ ਰਿਹਾ ਸਾਡੇ ਬੱਚੇ ਕਿੱਥੇ ਨੇ, ਬਹੁਤ ਜ਼ਿਆਦਾ ਮਿਸਿੰਗ ਨੇ। ਪਹਿਲਾ ਜਿਹੜਾ ਕਿਸਾਨ ਹੈ ਮਹਿਜ਼ ਪਾਣੀ ਪਿਆ ਰਿਹਾ ਸੀ, 1:30 ਤੋਂ 2 ਵਜੇ ਦੇ ਵਿੱਚ 16 ਤਰੀਕ ਨੂੰ ਪਾਣੀ ਪਿਆਉਂਦੇ ਦੇ ਉੱਤੇ ਉਹਨੂੰ ਏਮ ਕਰਕੇ ਉਹਦੀ ਲੱਤ ਦੇ ਉੱਤੇ ਟੀਅਰ ਸ਼ੈਲ ਜਿਹੜਾ ਆ ਉਹ ਵੱਜਦਾ। ਇਹ ਟੀਅਰ ਸ਼ੈਲ ਇਹ ਨਹੀਂ ਵੀ ਇਕੱਲੀ ਗੈਸ ਛੱਡਦੇ ਆ, ਐਕਸਪਲੋਡ ਹੋ ਜਾਂਦੇ ਆ। ਮਲਟੀਪਲ ਫ੍ਰੈਕਚਰਸ ਨੇ ਲੱਤ ਤੇ, ਆਪਰੇਟ ਹੋਇਆ। ਮਹਿਜ਼ 18 ਸਾਲ ਦਾ ਬੱਚਾ, ਇਹਦੀ ਰਾਈਟ ਫੋਰਆਰਮ ਦੇ ਵਿੱਚ ਦੀ ਬੁਲਟ ਵੱਜਦੀ ਹੈ, ਪੀਅਰਸ ਕਰਕੇ ਬਾਹਰ ਆ ਜਾਂਦੀ ਹੈ। ਜੇ ਕੋਈ ਹੋਰ ਸੈਂਸਿਟਿਵ ਵਾਈਟਲ ਪਾਰਟ ਹੁੰਦਾ ਤੇ ਕੀ ਕੁਝ ਹੋ ਸਕਦਾ ਸੀ। ਤੇ ਤੀਜਾ ਜਿਹੜਾ ਸਾਡਾ ਇਸੇ ਤਰੀਕੇ ਵਿਕਟਿਮ ਆ, ਉਹਦੀ ਜਿਹੜੀ ਖੱਬੀ ਅੱਖ ਆ ਉਹਦੀ ਪੁਤਲੀ ਜਿਹੜੀ ਆ ਦੋ ਫਾੜ ਹੋ ਗਈ ਆ। ਤੇ ਇਹਨਾਂ ਦੀਆਂ MLRs ਜਿਹੜੀਆਂ ਨੇ ਨਾ, ਉਹ ਲਿਆਉਣ ਦੇ ਲਈ ਕਿੱਡੀ ਜੱਦੋ-ਜਹਿਦ ਸਾਨੂੰ ਕਰਨੀ ਪੈ ਰਹੀ ਹੈ। 17, 18, 19, 20, ਇਹ ਰੋਸ ਆ, ਕੁਝ ਹੋਰ ਨਾ ਸਮਝੋ ਜੋ ਅੱਖਾਂ 'ਚ, ਪਰ ਇਹ ਆਮ ਲੋਕਾਂ ਨਾਲ ਹੋ ਰਿਹਾ।
ਪੰਜਾਬ ਦੇ ਵਿੱਚ ਤਾਂ ਬੀਜੇਪੀ ਦੀ ਸਰਕਾਰ ਨਹੀਂ, ਪੰਜਾਬ ਦੇ ਹਸਪੀਟਲ ਨੇ, ਪੰਜਾਬ ਦੇ ਕਿਸਾਨ ਨੇ, ਤਾਂ ਉਹਨਾਂ ਨੂੰ ਐਮਐਲਆਰ ਦੇਣ 'ਚ ਦਿੱਕਤ ਕਿੱਥੇ ਆਉਂਦੀ ਆ?
ਜਿਹੜੇ ਇੱਥੇ ਵੀ ਕੁਰਸੀਆਂ ਤੇ ਬੈਠੇ ਨੇ, ਇਹ ਵੀ ਐਂਟੀ ਪੀਪਲ ਹੋ ਗਏ ਆ।
ਸੀਐਮ ਸਾਹਿਬ ਨੇ ਕੱਲ ਕਿਹਾ, ਕਹਿੰਦੇ ਵੀ ਹਰਿਆਣਾ ਪੁਲਿਸ ਨੇ ਜੋ ਵੀ ਇੱਧਰ ਆ ਕੇ ਕਾਰਵਾਈ ਕੀਤੀ, ਕਹਿੰਦੇ ਅਸੀਂ ਸਖਤ ਕਾਰਵਾਈ ਕਰਾਵਾਂਗੇ, ਪਰਚਾ ਵੀ ਦਰਜ ਕਰਾਂਗੇ, ਕਹਿੰਦੇ ਸਖਤ ਸਜ਼ਾ ਵੀ ਦਵਾਵਾਂਗੇ, ਇਹ ਕਿਹਾ ਸੀਐਮ ਸਾਹਿਬ ਨੇ।
ਕੰਮ ਕਰਨ ਦਾ ਵੇਲਾ ਭਰੋਸੇ ਦਾ ਨਹੀਂ। ਐਡੀ ਤੁਹਾਡੀ ਐਡਮਿਨਿਸਟ੍ਰੇਸ਼ਨ ਆ ਬੈਠੀ ਆ, ਕੀ ਕਰਦੀ ਪਈ ਆ ਉਹ? ਤੁਹਾਡੀ ਟੈਰੀਟਰੀ ਦੇ ਵਿੱਚ ਆ ਕੇ ਤੁਹਾਡੇ ਮਾਰੀ ਜਾ ਰਹੇ ਆ ਉਹ ਲੋਕਾਂ ਨੂੰ। ਬੈਲਿਸਟਿਕ ਰਿਪੋਰਟ ਬਣਾਉਣ ਵਾਸਤੇ, ਮੈਡੀਕਲ ਰਿਪੋਰਟਸ ਵਾਸਤੇ ਇਹਨਾਂ ਨੇ ਕੀ ਆਰਡਰ ਪਾਸ ਕੀਤੇ ਆਪਣੀਆਂ ਸਰਕਾਰਾਂ ਨੂੰ? ਕਹਿਣੀ ਤੇ ਕਰਨੀ ਦੇ ਵਿੱਚ ਫਰਕ ਜਿਹੜਾ ਹੈ ਨਾ, ਉਹੀ ਡਿਫਰੈਂਸ ਇਹ ਹੋ ਸਕਦਾ ਸੀ ਜੇ ਮੈਂ ਕਰ ਸਕਦਾ। ਹੁਣ ਵੀ ਮੈਂ ਤੁਹਾਨੂੰ ਦੱਸਾਂ ਵੀ ਮੈਂ ਹੁਣ ਵੀ ਕਹਿਣਾ, ਹਲੇ ਵੀ ਬਹੁਤ ਕੁਝ ਹੋ ਸਕਦਾ। ਹੋਰ ਜਿਹੜੀਆਂ ਜਾਨਾਂ ਆ ਉਹਨਾਂ ਨੂੰ ਬਚਾ ਸਕਦੇ ਆ, ਬਹੁਤ ਕੁਝ ਕਰ ਸਕਦੇ ਆ। ਕੋਈ ਕਨਸਟੇਬਲੇਟਰੀ ਰੈਂਕ ਦਾ ਬੰਦਾ ਜਿਹੜਾ ਆ ਉਹ ਜੇ ਗੁੰਮਰਾਹ ਕਰੇ, ਉਹੀ ਬੜੀ ਵੱਡੀ ਗੱਲ ਹੁੰਦੀ ਹੈ ਐਡੀ ਡੈਮੋਕ੍ਰੇਸੀ 'ਚ। ਇੱਕ DGP ਹਰਿਆਣੇ ਦਾ ਜਿਹੜਾ ਕਹਿ ਰਿਹਾ ਸਿਰਫ ਰਬੜ ਬੁਲੇਟਸ ਫਾਇਰ ਹੋਈਆਂ, ਹੋਰ ਕੁਝ ਨਹੀਂ ਫਾਇਰ ਹੋਇਆ। ਮੇਰੇ ਕੋਲ ਓਰੀਜਨਲ ਫੁਟੇਜਿਸ ਨੇ ਜਿਹੜੀਆਂ ਉੱਥੋਂ ਮਿਲੀਆਂ, ਤੇ ਨਾਲ ਹੀ ਮੈਂ ਤੁਹਾਨੂੰ MLRs ਵੀ ਦਿਖਾ ਦਿੰਦਾ।
ਇਸ ਵੇਲੇ ਜਿਹੜਾ ਸਟੇਟ ਦਾ ਰਿਪਰੈਜ਼ੈਂਟੇਟਿਵ ਹੈ, ਜਿਹੜਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ ਇੰਟਰਵਿਊਜ਼ ਕਰਕੇ, ਬੜਾ ਉਹ ਬਣਾ ਕੇ ਮੂੰਹ, ਤਾਂ ਇਹ ਚੀਜ਼ਾਂ ਤਾਂ ਆਪਣੀ ਸਰਕਾਰ ਕਰ ਸਕਦੀ ਸੀਗੀ। ਮੈਂ ਹੁਣ ਵੀ ਕਹਿਣਾ ਕਿ ਮੈਂ ਹੋਰ ਦਸਤਾਵੇਜ਼ ਦੇਣਾ ਤੁਹਾਨੂੰ।
ਤੁਸੀਂ ਜੁੜੇ ਹੋ ਅੱਖਰ ਦੇ ਨਾਲ ਤੇ ਮੈਂ ਹਾਂ ਗਗਨਦੀਪ ਰਟੌਲ। ਲਗਾਤਾਰ ਕਿਸਾਨਾਂ ਦਾ ਧਰਨਾ ਚੱਲ ਰਿਹਾ ਆਪਣੀਆਂ ਮੰਗਾਂ ਨੂੰ ਲੈ ਕੇ, ਤੇ ਬੀਤੇ ਦਿਨ ਕਿਸਾਨਾਂ ਤੇ ਜੋ ਤਸ਼ੱਦਦ ਹੋਇਆ ਹਰਿਆਣਾ ਪੁਲਿਸ ਦੇ ਵੱਲੋਂ, ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਿਸਾਨਾਂ ਤੇ ਸਿੱਧੀਆਂ ਗੋਲੀਆਂ ਚਲਾਈਆਂ ਗਈਆਂ, ਤਸ਼ੱਦਦ ਕੀਤਾ ਗਿਆ, ਟਰੈਕਟਰ ਭੰਨੇ ਗਏ ਤੇ ਸਮਾਨ ਵੀ ਕਿਹਾ ਜਾ ਰਿਹਾ ਕਿ ਬਹੁਤ ਸਾਰਾ ਚੱਕ ਕੇ ਲੈ ਗਏ। ਪਰ ਉੱਤੇ ਸਟੈਂਡ ਸਪਸ਼ਟ ਕਿਹਾ ਜਾ ਰਿਹਾ ਕਿ ਨਹੀਂ ਹੈ ਪੰਜਾਬ ਪੁਲਿਸ ਦਾ, ਪੰਜਾਬ ਸਰਕਾਰ ਦਾ, ਕਿ ਸਖਤ ਕਾਰਵਾਈ ਕਦੋਂ ਹੋਊਗੀ, ਕਦੋਂ ਸਖਤ ਕਾਰਵਾਈ ਉਹਨਾਂ ਤੇ ਹੋਊਗੀ ਜੋ ਪੰਜਾਬ ਦੀ ਹੱਦ ਦੇ ਵਿੱਚ ਆ ਕੇ ਕਿਸਾਨਾਂ ਤੇ ਤਸ਼ੱਦਦ ਢਾਹ ਗਏ ਨੇ। ਤਾਂ ਉਸੇ ਤੇ ਗੱਲਬਾਤ ਕਰਾਂਗੇ। ਮੇਰੇ ਨਾਲ ਐਡਵੋਕੇਟ ਗੁਰਮੋਹਨ ਸਿੰਘ ਨੇ, ਮਨੁੱਖੀ ਅਧਿਕਾਰਾਂ ਦੇ ਵਕੀਲ ਨੇ। ਤਾਂ ਉਹਨਾਂ ਨੇ ਆਪਣੀ ਇੱਕ ਰਿਪਰੈਜ਼ੈਂਟੇਸ਼ਨ ਡੀਜੀਪੀ ਪੰਜਾਬ ਨੂੰ ਵੀ ਦਿੱਤੀ ਆ ਕਿ ਅਸਲ ਦੇ ਵਿੱਚ ਹੋਇਆ ਕੀ ਸੀ, ਕਿਸ ਆਧਾਰ ਤੇ ਕਾਰਵਾਈ ਹੋ ਸਕਦੀ ਆ। ਤਾਂ ਆਪਣੀ ਮਿਹਨਤ ਇਹਨਾਂ ਨੇ ਕੀਤੀ, ਸਾਰੇ ਡਾਕੂਮੈਂਟ ਇਕੱਠੇ ਕੀਤੇ, ਤਾਂ ਡੀਜੀਪੀ ਪੰਜਾਬ ਨੂੰ ਉਹ ਸਾਰਾ ਸੌਂਪਿਆ ਇਹਨਾਂ ਨੇ। ਤਾਂ ਗੱਲਬਾਤ ਇਹਨਾਂ ਦੇ ਕਰਦੇ ਹਾਂ। ਸਵਾਗਤ ਹੈ ਗੁਰਮੋਹਨ ਜੀ ਅੱਖਰ ਦੇ।
ਹਾਂਜੀ, ਧੰਨਵਾਦ ਜੀ।
ਅੱਛਾ ਗੁਰਮੋਹਨ ਜੀ, ਜੋ ਤਸ਼ੱਦਦ ਹੋਇਆ ਪਿਛਲੇ ਦਿਨੀ, ਲਗਾਤਾਰ ਹੋ ਰਿਹਾ, ਖੈਰ ਬੀਤੇ ਕੱਲ ਤਾਂ ਜ਼ਿਆਦਾ ਹੀ ਹੋਇਆ, ਤਾਂ ਉਹ ਸਾਰੀ ਤੁਸੀਂ ਇੱਕ ਰਿਪੋਰਟ ਇਕੱਠੀ ਕੀਤੀ, ਸਾਰੇ ਡਾਕੂਮੈਂਟ ਇਕੱਠੇ ਕੀਤੇ, ਤਾਂ ਤੁਸੀਂ ਸਾਰਾ ਉਹ ਡੀਜੀਪੀ ਨੂੰ ਸੌਂਪਿਆ, ਤੇ ਅਸਲ ਦੇ ਵਿੱਚ ਮਸਲਾ ਕੀ ਹੈ, ਸਾਰਾ ਖੁੱਲ੍ਹ ਕੇ ਸਮਝਾ ਦਿਓ ਜਰਾ।
ਦੇਖੋ, ਅਸਲ ਦੇ ਵਿੱਚ ਕੀ ਹੈ, ਜਦੋਂ ਇੱਕ ਲਾਰਜ ਗਰੁੱਪ ਆ ਜਿਹੜਾ, ਉਹਦੇ ਉੱਤੇ ਕੋਈ ਇਸ ਤਰੀਕੇ ਦੇ ਨਾਲ ਐਟਰੋਸਿਟੀਜ਼ ਕਮਿਟ ਹੁੰਦੀ ਆ, ਜ਼ੁਲਮ ਹੁੰਦਾ, ਤੇ ਉਹਦੇ ਵਿੱਚ ਜਿਹੜਾ ਵਲਨਰੇਬਲ ਗਰੁੱਪ ਆ, ਜਿਹੜੇ ਲੋਕ ਜਿਨ੍ਹਾਂ ਦੇ ਮਨੁੱਖੀ ਅਧਿਕਾਰ ਆਹਤ ਹੁੰਦੇ ਆ, ਬੇਸਿਕਲੀ ਰਾਈਟ ਟੂ ਲਾਈਫ ਆ ਜਿਹੜੀ ਆ, ਸਾਰਾ ਕੁਝ ਐਬਰੇਜ ਹੁੰਦਾ ਤੇ ਥ੍ਰੈਟ ਹੁੰਦਾ। ਸੋ ਇਸ ਕੇਸ ਦੇ ਵਿੱਚ ਜਿਹੜਾ ਇਫੈਕਟ ਵਾਲਾ ਏਰੀਆ ਆ, ਬਹੁਤ ਜ਼ਿਆਦਾ ਲੋਕ ਨੇ ਵੀ ਕਿਸੇ ਦੀਆਂ ਫੋਰਸ ਡਿਸਕ੍ਰਿਪੈਂਸੀਜ਼ ਜਿਹੜੀਆਂ ਨੇ, ਫੋਰਸਡ ਡਿਸਅਪੀਅਰੈਂਸਿਸ ਆ ਰਹੀਆਂ ਨੇ ਅੱਗੇ, ਠੀਕ ਹੈ। ਡੈਲੀਕੁਐਂਟ ਪੁਲਿਸ ਆਫੀਸ਼ੀਅਲਸ ਨੇ ਜਿਹੜੇ, ਦੇਖਿਆ ਜਾ ਸਕਦਾ ਕਿ ਏਮ ਕਰਕੇ, ਟਾਰਗੇਟ ਕਰਕੇ ਜਿਹੜਾ ਆ ਉਹ ਅਟੈਕ ਕਰਦੇ ਪਏ ਆ, ਪ੍ਰਵੋਕ ਕਰਦੇ ਪਏ ਆ। ਤੁਹਾਡੇ ਮੀਡੀਆ ਦੇ ਜ਼ਰੀਏ ਬਹੁਤ ਚੀਜ਼ਾਂ ਰੂਬਰੂ ਨੇ। ਉੱਥੇ ਹੀ ਤਿੰਨ ਕਿਸਾਨ ਜ਼ਖਮੀ ਜਿਹੜੇ ਨੇ, ਕਿਉਂਕਿ ਸਾਨੂੰ ਥੋੜਾ ਜਿਹਾ ਸਮਾਂ ਇਸ ਲਈ ਲੱਗ ਗਿਆ। ਇਹ ਅਸਲ ਦੇ ਵਿੱਚ ਜਿਹੜੀ ਜ਼ਿੰਮੇਵਾਰੀ ਹੈ ਸਰਕਾਰਾਂ ਦੀ ਹੁੰਦੀ ਹੈ, ਕਿਉਂਕਿ ਇਹ ਲੋਕ ਸਾਰੇ ਨਾਗਰਿਕ ਨੇ। ਜਿਹੜਾ ਕੱਲ ਵੀ ਮੈਂ ਕਿਸੇ ਨੂੰ ਕ੍ਰਿਟਿਸਾਈਜ਼ ਨਹੀਂ ਕਰਦਾ, ਮੈਂ ਇੱਥੇ ਆਪਦਾ ਕੰਸਟਰਕਟਿਵ ਵਰਕ ਕਰਨ ਆਇਆ ਵੀ ਮੈਂ ਕਾਰਨ ਉਹ ਜਿਹੜੇ ਨੇ ਮਾਨ ਸਾਹਿਬ ਖੁਦ ਬਿਹਤਰ ਤੌਰ ਤੇ ਜਾਣਦੇ ਹੋਣਗੇ ਕਿ ਉਹਨਾਂ ਨੂੰ ਇੰਨਾ ਸਮਾਂ ਕਿਉਂ ਲੱਗ ਗਿਆ, ਕਿਉਂਕਿ ਜਿਸ ਤਰੀਕੇ ਦਾ ਮਾਹੌਲ ਬਣ ਗਿਆ, ਜੇ ਕੁਝ ਸਾਡੇ ਵਰਗੇ ਇੰਡੀਵਿਜੂਅਲਿਸਟਿਕ ਬੰਦੇ ਆਪਦੇ ਕੰਸਰਨਸ ਚ ਆ ਕੇ ਕੁਝ ਸੰਸਥਾਵਾਂ ਨਾਲ ਜੁੜ ਕੇ ਕੰਮ ਕਰ ਸਕਦੀਆਂ, ਤਾਂ ਸਰਕਾਰ ਵੀ ਕਰ ਸਕਦੀ ਸੀ। ਉਹਦੇ ਵਿੱਚ ਅਸੀਂ ਡੀਜੀਪੀ ਸਾਹਿਬ ਨੂੰ ਰਿਪਰੈਜ਼ੈਂਟੇਸ਼ਨ ਦਿੱਤੀ ਹੈ। ਜਦੋਂ ਅਸੀਂ ਕ੍ਰਿਮੀਨਲ ਜਿਹੜੀ ਰਿਟ ਹੈ, ਉਹਦਾ ਜਿਹੜਾ ਪਹਿਲਾ ਰਾਹ ਹੁੰਦਾ ਆ ਕਿ ਸਾਰਾ ਕੁਝ ਐਟਲੀਸਟ ਕੱਲ ਨੂੰ ਪੁਲਿਸ ਹੋ ਸਕਦਾ ਆ ਕਿ ਜਿਵੇਂ ਆਮ ਤੁਸੀਂ ਦੇਖ ਰਹੇ ਹੋ ਕਿ ਕਿਸਾਨ ਪੁਲਿਸ ਦੇ ਅੱਗੇ ਹੀਕਾਂ ਕੱਢਦੇ ਪਏ ਆ ਵੀ ਤੁਸੀਂ ਸਾਡੀ ਰੱਖਿਆ ਦੇ ਲਈ ਹੋ, ਉਹ ਇੱਕ ਤਰੀਕੇ ਨਾਲ ਸੁੰਨ ਹੋਏ ਪਏ ਆ। ਹੋ ਸਕਦਾ ਵੀ ਇਹ ਕੱਲ੍ਹ ਨੂੰ ਇਸ ਗੱਲ ਤੋਂ ਵੀ ਮੁਨੱਕਰ ਹੋ ਜਾਣ ਕਿ ਸਾਡੇ ਕੋਲ ਹਲੇ ਕੇਸਿਸ ਨਹੀਂ ਆਏ। ਤੇ ਅਸੀਂ ਇੱਕ ਇਲਸਟ੍ਰੇਟਿਵ ਲਿਸਟ, ਜਸਟ ਇਸ਼ਾਰਾ ਕਰਨ ਵਾਸਤੇ, ਕਨਕਲੂਸਿਵ ਲਿਸਟ ਨਹੀਂ ਹੈ, ਇੱਕ ਇਲਸਟ੍ਰੇਟਿਵ ਲਿਸਟ, ਤਿੰਨ ਕਿਸਾਨ ਜਿਹੜੇ ਨੇ, ਜਿਹਦੇ ਵਿੱਚ ਜਿਹੜਾ ਪਹਿਲਾ ਸਬਜੈਕਟ ਹੈ ਸਾਡੇ ਕੋਲ, ਜਿਹੜਾ ਜ਼ਖਮੀ ਕਿਸਾਨ ਹੈ, ਕਿਉਂਕਿ ਮੈਂ ਡਾਕੂਮੈਂਟ ਪਬਲਿਕ ਚ ਆਊਟ ਕਰ ਰਿਹਾ, ਕਿਉਂਕਿ ਜੇ ਜਾਨ ਹੀ ਨਾ ਬਚੀ ਤਾਂ ਰਹਿ ਕੀ ਗਿਆ। ਪਹਿਲਾ ਜਿਹੜਾ ਕਿਸਾਨ ਹੈ, ਮਹਿਜ਼ ਪਾਣੀ ਪਿਆ ਰਿਹਾ ਸੀ, 1:30 ਤੋਂ 2 ਵਜੇ ਦੇ ਵਿੱਚ 16 ਤਰੀਕ ਨੂੰ ਪਾਣੀ ਪਿਆਉਂਦੇ ਦੇ ਉੱਤੇ ਉਹਨੂੰ ਏਮ ਕਰਕੇ ਉਹਦੀ ਲੱਤ ਦੇ ਉੱਤੇ ਟੀਅਰ ਸ਼ੈਲ ਜਿਹੜਾ ਆ ਉਹ ਵੱਜਦਾ। ਇਹ ਟੀਅਰ ਸ਼ੈਲ ਇਹ ਨਹੀਂ ਵੀ ਇਕੱਲੀ ਗੈਸ ਛੱਡਦੇ ਆ, ਐਕਸਪਲੋਡ ਹੋ ਜਾਂਦੇ ਆ।
ਹਾਂਜੀ, ਨਹੀਂ, ਉਹਨਾਂ ਦਾ ਹੁਣ ਤੱਕ ਇਹੀ ਕਿਹਾ ਜਾ ਰਿਹਾ ਕਿ ਜਿਹੜੇ ਟੀਅਰ ਸ਼ੈਲ ਨੇ ਉਹ ਸਿਰਫ ਇਕੱਲੀ ਗੈਸ ਛੱਡਦੇ।
ਆਹ ਦੇਖੋ ਤੁਸੀਂ, ਇਹ ਤੁਹਾਡੇ ਨਾਲ ਮੈਂ ਡਾਕੂਮੈਂਟ ਸਾਰਾ ਸਾਂਝਾ ਕਰ ਦਾਂਗਾ, ਫੁਟੇਜਿਸ ਵੀ। ਮਲਟੀਪਲ ਫ੍ਰੈਕਚਰਸ ਨੇ ਲੱਤ ਤੇ, ਆਪਰੇਟ ਹੋਇਆ।
ਆਪਾਂ ਜਰਾ ਕੈਮਰੇ ਤੇ ਵੀ ਇਹਨੂੰ ਦਿਖਾ ਦਈਏ।
ਬੇਸ਼ੱਕ। ਉਸ ਤੋਂ ਬਾਅਦ ਜਿਹੜਾ ਦੂਜਾ ਨੌਜਵਾਨ ਹੈ, ਤੁਸੀਂ ਦੇਖੋ ਕਿ ਇੱਕ ਛੋਟਾ ਮੋਟਾ ਕੋਈ ਕਾਂਸਟੇਬਲੇਟਰੀ ਰੈਂਕ ਦਾ ਬੰਦਾ ਜਿਹੜਾ ਆ, ਉਹ ਜੇ ਗੁੰਮਰਾਹ ਕਰੇ, ਉਹੀ ਬੜੀ ਵੱਡੀ ਗੱਲ ਹੁੰਦੀ ਹੈ ਐਡੀ ਡੈਮੋਕ੍ਰੇਸੀ 'ਚ। ਇੱਕ ਡੀਜੀਪੀ ਹਰਿਆਣੇ ਦਾ ਜਿਹੜਾ ਕਹਿ ਰਿਹਾ ਸਿਰਫ ਰਬੜ ਬੁਲੇਟਸ ਫਾਇਰ ਹੋਈਆਂ, ਹੋਰ ਕੁਝ ਨਹੀਂ ਫਾਇਰ ਹੋਇਆ। ਮੇਰੇ ਕੋਲ ਓਰੀਜਨਲ ਫੁਟੇਜਿਸ ਨੇ ਜਿਹੜੀਆਂ ਉੱਥੋਂ ਮਿਲੀਆਂ, ਤੇ ਨਾਲ ਹੀ ਮੈਂ ਤੁਹਾਨੂੰ ਐਮਐਲਆਰਸ ਵੀ ਦਿਖਾ ਦਿੰਨਾ, ਤੇ ਤੁਸੀਂ ਇਹ ਫੋਟੋਜ਼ ਵੀ ਡਾਕੂਮੈਂਟ ਦੇ ਜ਼ਰੀਏ ਦੇਖ ਸਕਦੇ ਆ। ਮਹਿਜ਼ 18 ਸਾਲ ਦਾ ਬੱਚਾ, ਇਹਦੀ ਰਾਈਟ ਫੋਰਆਰਮ ਦੇ ਵਿੱਚ ਦੀ ਬੁਲੇਟ ਵੱਜਦੀ ਹੈ, ਪੀਅਰਸ ਕਰਕੇ ਬਾਹਰ ਆ ਜਾਂਦੀ ਹੈ। ਜੇ ਕੋਈ ਹੋਰ ਸੈਂਸਿਟਿਵ ਵਾਈਟਲ ਪਾਰਟ ਹੁੰਦਾ ਤੇ ਕੀ ਕੁਝ ਹੋ ਸਕਦਾ ਸੀ। ਤੇ ਤੀਜਾ ਜਿਹੜਾ ਸਾਡਾ ਇਸੇ ਤਰੀਕੇ ਵਿਕਟਿਮ ਆ, ਉਹਦੀ ਜਿਹੜੀ ਖੱਬੀ ਅੱਖ ਆ, ਉਹਦੀ ਪੁਤਲੀ ਜਿਹੜੀ ਆ ਦੋ ਫਾੜ ਹੋ ਗਈ ਆ, ਕੋਰਨੀਆ ਜਿਹੜਾ ਹੈਮੋਰਾਜ, ਤੁਸੀਂ ਸਾਰਾ ਮੈਡੀਕਲ ਰਿਪੋਰਟਸ ਦੇ ਜ਼ਰੀਏ ਖੁਦ ਅੰਦਾਜ਼ਾ ਲਾ ਸਕਦੇ ਜੀ, ਠੀਕ ਹੈ। ਸੋ ਇਸ ਹੱਦ ਤੱਕ ਜਿਹੜਾ ਤਸ਼ੱਦਦ ਹੈ ਉਹ ਹੋ ਰਿਹਾ। ਤੇ ਡੀਜੀਪੀ ਸਾਹਿਬ ਨੂੰ ਮੈਂ ਇਹ ਆਖਿਆ, ਆਹੀ ਜਿਹੜੀ ਮੈਂ ਗੱਲ ਤੁਹਾਨੂੰ ਪਹਿਲਾਂ ਕੀਤੀ ਹੈ ਕਿ ਇਹ ਕਿਸੇ ਦੋ ਤਿੰਨ ਦੀ ਗੱਲ ਨਹੀਂ ਹੈ, ਇਹ ਸਮੂਹ, ਮਤਲਬ ਉੱਥੇ ਹੰਡਰਡਸ ਦੀ ਜਿਹੜੀ ਪੋਪੂਲੇਸ਼ਨ ਆ। ਤੇ ਉੱਥੇ ਮੈਂ ਉਹਨਾਂ ਨੂੰ ਦੱਸ ਰਿਹਾ ਕਿ ਦਾ ਇਕਨੋਮਿਕ ਟਾਈਮਜ਼ ਨੇ ਇਹਦੀ ਪੁਸ਼ਟੀ ਕੀਤੀ ਹੈ, ਖਬਰ ਲਾਈ ਹੈ ਕਿ 21 ਸਾਲ ਦਾ ਜਿਹੜਾ ਅਫਸੋਸ ਨਾਲ ਸਾਡਾ ਕੱਲ੍ਹ ਨੌਜਵਾਨ ਸ਼ੁਭਕਰਨ ਸਿੰਘ, ਕਿਉਂਕਿ ਅਸੀਂ ਹੈਰਾਨ ਹੋ ਗਏ ਹਾਂ ਦੇਖਦੇ ਕਿ ਹੋ ਕੀ ਰਿਹਾ, ਉਹਦੇ ਸਿਰ ਦੇ ਵਿੱਚ ਜਿਹੜੀ ਇੰਜਰੀ ਆ, ਉਹ ਕਹਿ ਰਹੇ ਆ ਕਿ most likely from a bullet as suggested in medical reports, ਠੀਕ ਹੈ। Allegations of fired by police reported in India Today's ਤੇ ਦਾ ਇਕਨੋਮਿਕ ਟਾਈਮਸ, ਠੀਕ ਹੈ। ਇਹ ਟਰਸਟਵਰਦੀ ਮੀਡੀਆ ਹਾਊਸਿਸ ਨੇ ਇੰਡੀਆ ਦੇ। ਇਸ ਤੋਂ ਜ਼ਿਆਦਾ ਭੱਦਾ ਕੁਝ ਹੋਰ ਹੋ ਸਕਦਾ ਇਸ ਦੇਸ਼ ਦੇ ਵਿੱਚ? ਤੇ ਡੀਜੀਪੀ ਸਾਹਿਬ ਨੂੰ ਇਹ ਚੀਜ਼ਾਂ ਦੇ ਉੱਤੇ ਜਾਂ ਪ੍ਰਸ਼ਾਸਨ ਇਹਨਾਂ ਚੀਜ਼ਾਂ ਲਈ ਹੀ ਬਣਦੇ ਆ ਕਿ ਹਰ ਵਾਰੀ ਅਸੀਂ ਦੇਖਦੇ ਹਾਂ ਵੀ ਬਹੁਤ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਜਾਂਦੀਆਂ। ਸੋ ਇਹ ਜਿਹੜੀ ਚੀਜ਼ ਹੈ ਕਿ ਕੱਲ੍ਹ ਨੂੰ ਜਿਹੜੀ ਅਸੀਂ ਕ੍ਰਿਮੀਨਲ ਕਾਰਵਾਈ ਆ ਉਹ ਤਾਂ ਅਸੀਂ ਕਰਾਂਗੇ, ਬਟ ਇਸ ਵੇਲੇ ਜਿਹੜਾ ਸਟੇਟ ਦਾ ਰਿਪਰੈਜ਼ੈਂਟੇਟਿਵ ਹੈ ਜਿਹੜਾ ਲੋਕਾਂ ਨੂੰ ਗੁੰਮਰਾਹ ਕਰ ਰਿਹਾ, ਇੰਟਰਵਿਊਜ਼ ਕਰਕੇ, ਬੜਾ ਉਹ ਬਣਾ ਕੇ ਮੂੰਹ, ਤਾਂ ਇਹ ਚੀਜ਼ਾਂ ਤਾਂ ਆਪਣੀ ਸਰਕਾਰ ਕਰ ਸਕਦੀ ਸੀਗੀ। ਮੈਂ ਹੁਣ ਵੀ ਕਹਿਣਾ ਕਿ ਮੈਂ ਹੋਰ ਦਸਤਾਵੇਜ਼ ਦੇਣਾ ਤੁਹਾਨੂੰ, ਠੀਕ ਹੈ। ਸਾਡੇ ਨਾਲ ਮਨੁੱਖੀ ਅਧਿਕਾਰਾਂ ਦੀਆਂ ਕਈ ਸੰਸਥਾਵਾਂ ਜੁੜੀਆਂ ਹੋਈਆਂ, ਕਿਉਂਕਿ ਬਹੁਤ ਹੁੰਦੇ ਨੇ ਜਿੱਥੇ ਅੱਗ ਲਾਉਣ ਵਾਲੇ ਹੁੰਦੇ ਨੇ, ਬੁਝਾਉਣ ਵਾਲੇ ਵੀ ਹੁੰਦੇ ਨੇ।
ਮੈਂ ਰੋਕੂੰਗਾ। ਤੁਸੀਂ ਦੋ ਤਿੰਨ ਵਾਰ ਇਸ ਗੱਲ ਦਾ ਜ਼ਿਕਰ ਕੀਤਾ ਕਿ ਜੋ ਕੰਮ ਪੰਜਾਬ ਪੁਲਿਸ ਨੂੰ ਕਰਨਾ ਚਾਹੀਦਾ ਸੀ, ਜੋ ਡਾਕੂਮੈਂਟਸ ਉਹਨਾਂ ਨੂੰ ਇਕੱਠੇ ਕਰਨੇ ਚਾਹੀਦੇ ਸੀ, ਜੋ ਸਬੂਤ, ਜੋ ਕੰਮ ਪੰਜਾਬ ਪੁਲਿਸ ਦਾ ਸੀ, ਪੰਜਾਬ ਸਰਕਾਰ ਦਾ ਸੀ, ਉਹ ਸਭ ਕੁਝ ਤੁਸੀਂ ਇਕੱਠਾ ਕਰਕੇ ਇਹਨਾਂ ਨੂੰ ਦਿੱਤਾ, ਤੁਸੀਂ ਕੀਤਾ ਆਪਣੇ ਬਿਹਾਫ ਤੇ।
17 ਤਰੀਕ ਦਾ ਬੱਚੇ ਦਾ ਆਪਰੇਸ਼ਨ ਹੋਇਆ, 23 ਸਾਲ ਉਮਰ ਆ, 17, 18, 19, 20, 20 ਤਰੀਕ ਨੂੰ ਜਾ ਕੇ ਉਹਨੂੰ MLR ਮਿਲਦੀ ਹੈ। ਜੇ ਥੋੜੇ ਦਿਨ ਪਹਿਲਾਂ ਮਿਲ ਜਾਂਦੀ। ਇਹ ਤੁਸੀਂ ਦੇਖਿਆ ਕਿ ਮੈਨੂੰ ਮੀਡੀਆ ਦੇ ਰੂਬਰੂ ਹੋਣਾ ਪਿਆ, ਕਿਉਂਕਿ ਇਹ ਬੜੇ ਹੈਰਾਨੀਜਨਕ ਚੀਜ਼ਾਂ ਨੇ। ਦੇਖੋ, ਆਮ ਕਰਕੇ ਇਹਨਾਂ ਚੀਜ਼ਾਂ ਦੇ ਵਿੱਚ ਦਹਾਕਿਆਂ ਤੱਕ ਇਨਸਾਫ ਪੈਂਡਿੰਗ ਜਿਹੜਾ ਆ, ਉਹ ਤੁਸੀਂ ਦੇਖ ਸਕਦੇ ਹੋ। 1995 ਦੇ ਭਾਈ ਜਸਵੰਤ ਸਿੰਘ ਖਾਲੜਾ ਦੇ ਜਿਹੜੀਆਂ ਰਿਪੋਰਟਸ ਨੇ, ਉਹਨਾਂ ਦੇ ਥਰੂ ਅੱਜ ਤੱਕ ਕੋਰਾਬੋਰੇਟਿਵ ਐਵੀਡੈਂਸਿਸ ਲਿਆ ਲਿਆ ਕੇ ਹੁਣ ਦੇ ਜਿਹੜੇ ਪੁਲਿਸ ਦੇ ਵਿੱਚ ਅਫਸਰ ਬੈਠੀ ਆ, ਅਫਸਰਸ਼ਾਹੀ, ਜਿਨ੍ਹਾਂ ਨੇ ਉਸ ਵੇਲੇ ਨੌਜਵਾਨੀ ਦਾ ਘਾਣ ਕੀਤਾ। ਹਾਲ ਹੀ ਦੇ ਵਿੱਚ ਇਹਦੇ ਵਿੱਚ ਤੁਹਾਨੂੰ ਮੈਂ ਇੱਕ ਚੀਜ਼ ਹੋਰ ਦੱਸ ਦੇਣੀ ਚਾਹਾਂ ਮੀਡੀਆ ਦੇ ਜ਼ਰੀਏ, ਮੇਰੇ ਕੋਲ ਹੁਣੇ ਜਾਣਕਾਰੀ ਆਈ ਹੈ ਸਰਦਾਰ ਬਲਦੇਵ ਸਿੰਘ ਸਿਰਸਾ ਦੇ ਗਰੁੱਪ ਦੀ, ਕਿਉਂਕਿ ਉਹ ਫੀਲਡ ਦੇ ਪ੍ਰੈਜ਼ੈਂਟ ਨੇ, ਹੈ ਨਾ? ਤੇ ਉਹ ਤੁਹਾਨੂੰ ਮੈਂ ਦੱਸਦਾ ਕਿ ਇਸ ਤੋਂ ਜ਼ਿਆਦਾ ਅਫਸੋਸਨਾਕ ਕੀ ਹੋ ਸਕਦਾ। ਜਸਟ ਮੈਨੂੰ ਇੱਕ ਮਿੰਟ। ਜਿਹੜਾ ਤੁਸੀਂ ਨੌਜਵਾਨ ਸੁਣ ਰਹੇ ਹੋ ਕਿ ਬੋਰੇ 'ਚ ਪਾ ਕੇ ਲੈ ਕੇ ਗਏ ਆ, ਤੇ ਇਹ ਨੌਜਵਾਨ ਹੈ ਜੀ ਪ੍ਰਿਤਪਾਲ ਸਿੰਘ, ਸਨ ਆਫ ਦਵਿੰਦਰ ਸਿੰਘ, ਉਮਰ 32 ਸਾਲ ਹੈ। ਇਸ ਲਈ ਦੱਸਣਾ ਪੈ ਰਿਹਾ, ਆਮ ਕਰਕੇ ਕਹਿੰਦੇ ਨਾ ਸਾਨੂੰ ਨੌਜਵਾਨ ਦਾ ਪਤਾ ਨਹੀਂ ਕੌਣ ਆ। ਇੱਥੇ ਉਹਦੀ ਕੋਈ ਰਾਈਟ ਟੂ ਪ੍ਰਾਈਵੇਸੀ ਨੂੰ ਅਸੀਂ ਅਟੈਕ ਨਹੀਂ ਕਰ ਰਹੇ, ਉਹਦੀ ਜਾਨ ਬਚਾਉਣ ਖਾਤਰ ਅਸੀਂ ਦੱਸ ਰਹੇ ਹਾਂ, ਠੀਕ ਹੈ ਜੀ। ਤਹਿਸੀਲ ਮੂਨਕ, ਜ਼ਿਲ੍ਹਾ ਸੰਗਰੂਰ, ਇਹਨੂੰ ਬੋਰੀ 'ਚ ਪਾ ਕੇ ਲੈ ਗਏ। ਇਹਦੇ ਸਿਰ ਤੇ ਫੈਟਲ ਇੰਜਰੀਜ਼ ਨੇ, ਬਾਹਾਂ ਤੇ ਇੰਜਰੀਜ਼ ਨੇ। ਇਹਨੂੰ ਚੱਕ ਕੇ ਕੁੱਟ ਮਾਰ ਕੇ ਰੋਹਤਕ ਦੇ ਹਸਪਤਾਲ ਦੇ ਕੋਲ ਸਿੱਟਤਾ, ਠੀਕ ਹੈ। ਉਸ ਰੋਹਤਕ ਦੇ ਹਸਪਤਾਲ ਦੇ ਵਿੱਚ ਉਹਨਾਂ ਦੇ ਹੱਥ ਖੜੇ ਹੋ ਗਏ ਆ। ਇਹਨੂੰ ਦੁਬਾਰਾ PGI refer ਕੀਤਾ ਗਿਆ ਲੁਧਿਆਣੇ, ਤੇ ਇਹਦੇ ਉੱਤੇ 307 ਦਾ ਪਰਚਾ ਪਾ ਕੇ ਇਹਨੂੰ ਇੱਧਰ ਨਹੀਂ ਆਣ ਦਿੱਤੇ ਜਾ ਰਹੇ। ਇਹ ਜਾਣਕਾਰੀ ਮੈਨੂੰ ਹੁਣੇ ਸਾਂਝੀ ਹੋਈ ਹੈ। ਇਸ ਤਰੀਕੇ ਦੀਆਂ ਪਤਾ ਨਹੀਂ ਕਿੰਨੀਆਂ ਘਟਨਾਵਾਂ ਹੋ ਰਹੀਆਂ, ਤੇ ਇੱਥੇ ਮਹਿਜ਼ ਇੱਕ ਪ੍ਰੈਸ ਕਾਨਫਰੰਸ ਕਰ ਦੇਣੀ। ਦੇਖੋ, ਮੈਂ ਕਿਸੇ ਨੂੰ ਇੱਕ ਲੈਵਲ ਤੇ ਜੇ ਸੋਚਾਂ ਵੀ ਆਪਾਂ ਆਪਣਾ ਕੰਸਟਰਕਟਿਵ ਕੰਮ ਕਰੀਏ, ਪਰ ਇਹ ਮੈਂਡੇਟ ਸਾਡਾ ਨਹੀਂ ਹੈਗਾ। ਕਾਰਨ ਇਹ ਅਸੀਂ ਉੱਥੇ ਜੇ ਕਾਨੂੰਨ ਦੀ ਗੱਲ ਕਰਦੇ ਹੋ, ਜਿਹੜੇ ਉੱਥੇ ਖੋਲ ਨੇ, ਜਿਹੜੇ ਉੱਥੇ ਟੀਅਰ ਸ਼ੈਲ ਨੇ, ਇਹ ਬੈਲਿਸਟਿਕ ਰਿਪੋਰਟ ਕਾਨੂੰਨ ਦੇ ਜ਼ਰੀਏ ਉਹ ਚੀਜ਼ਾਂ ਅਸੀਂ ਆਪਣੇ ਕੋਲ ਨਹੀਂ ਰੱਖ ਸਕਦੇ। ਸਾਡੇ ਕੋਲ ਉਹਦਾ ਮੈਂਡੇਟ ਨਹੀਂ ਆ, ਸਟੇਟ ਕੋਲ ਮੈਂਡੇਟ ਹੈ। ਇਹਦੇ ਵਾਸਤੇ ਬੈਲਿਸਟਿਕ ਰਿਪੋਰਟ ਬਣਾਉਣ ਵਾਸਤੇ, ਮੈਡੀਕਲ ਰਿਪੋਰਟਸ ਵਾਸਤੇ ਇਹਨਾਂ ਨੇ ਕੀ ਆਰਡਰ ਪਾਸ ਕੀਤੇ ਆਪਣੀਆਂ ਸਰਕਾਰਾਂ ਨੂੰ? ਜੋ ਕੁਝ ਪੰਜਾਬ ਕਰ ਸਕਦਾ, ਤੁਹਾਡੀ ਟੈਰੀਟਰੀ ਦੇ ਵਿੱਚ ਆ ਕੇ ਤੁਹਾਡੇ ਮਾਰੀ ਜਾ ਰਹੇ ਆ ਉਹ ਲੋਕਾਂ ਨੂੰ। ਮੈਂ ਪਹਿਲਾਂ ਵੀ ਤੁਹਾਡੇ ਨਾਲ ਬਹੁਤ ਸੈਂਸਿਟਿਵ ਇਨਫੋਰਮੇਸ਼ਨ ਸ਼ੇਅਰ ਕੀਤੀਆਂ।
ਸੋ ਇਹ ਪਹਿਲਾ ਰਾਹ ਆ ਸਾਡਾ। ਅਸੀਂ ਦੂਜੀ ਜਿਹੜੀ ਇਨਸਾਫ ਦੀ ਜੰਗ ਆ ਲੜਦੇ ਰਹਾਂਗੇ। ਇਹ ਨਹੀਂ ਕਿ ਅੱਗੇ ਧੱਕੇ ਨਹੀਂ ਹੁੰਦੇ ਆ, ਸਰਕਾਰਾਂ ਨਹੀਂ ਕਰਦੀਆਂ, ਉਹ ਇੱਕ ਦੋ ਨਾਲ ਹੁੰਦੀਆਂ, ਅਸੀਂ ਚੁੱਪ ਬਹਿ ਜਾਂਦੇ ਆ ਵੀ ਚਲੋ ਸਿਸਟਮ ਹੀ ਐਦਾਂ ਦਾ। ਐਤਕੀ ਇੱਕ ਦੋ ਨਹੀਂ ਹੈਗੇ, ਐਤਕੀ ਨੁਕਸਾਨ ਜਿਹੜਾ ਆ ਬਹੁਤ ਜ਼ਿਆਦਾ ਹੋਊਗਾ। ਤੇ ਜਿਸ ਲੈਵਲ ਦਾ ਇਹਨਾਂ ਨੇ ਡਰ ਪੈਦਾ ਕਰ ਦਿੱਤਾ, ਮੈਂ ਕੈਮਰੇ ਤੇ ਕਹਿਣਾ ਨਹੀਂ ਸੀ ਚਾਹੁੰਦਾ। ਕੁਛ ਜਿਹੜੇ ਮੇਰੇ ਜ਼ਹੀਨ ਦਲੇਰ ਜੂਨੀਅਰਸ ਨੇ, ਅੱਜ ਉਹਨਾਂ ਦੇ ਪੇਪਰ ਨੇ, ਪਰ ਕੁਛ ਐਦਾਂ ਦੇ ਨੇ ਜਿਨ੍ਹਾਂ ਦੀਆਂ ਮਾਵਾਂ ਕਹਿੰਦੀਆਂ ਦੇਖੀ ਆ ਬੱਚਿਆ ਕਿਤੇ ਸਾਡੇ ਪੁੱਤਾਂ ਦੇ ਨਾਲ ਉਹ ਜੋ ਦੀਪ ਪਹਿਲਾਂ ਬੁਝਾਏ ਗਏ ਆ। ਮੈਨੂੰ ਕੋਈ ਗੁਰੇਜ਼ ਨਹੀਂ ਇਹ ਗੱਲ ਕਹਿਣ ਦੀ, ਮੇਰੀ ਮਾਂ ਵੀ ਕਹਿੰਦੀ ਆ ਕਿ ਜੋ ਦੀਪ ਪਹਿਲਾਂ ਬੁਝਾ ਦਿੱਤੇ ਗਏ ਆ ਵੀ ਸਾਡੇ ਪੁੱਤਾਂ ਦੀ ਜਿਹੜੀ ਗਿਣਤੀ ਆ ਉਹਨਾਂ 'ਚ ਨਾ ਹੋ ਜੇ।
ਅੱਛਾ, ਤੁਸੀਂ ਇੱਕ ਗੱਲ ਕਹੀ ਸੀ ਕਿ ਹਰਿਆਣਾ ਦੇ ਡੀਜੀਪੀ ਗੁੰਮਰਾਹ ਕਰ ਰਹੇ ਨੇ ਪੰਜਾਬ ਪੁਲਿਸ ਨੂੰ ਜਾਂ ਪੰਜਾਬ ਦੇ ਡੀਜੀਪੀ ਨੂੰ ਜਾਂ ਪੰਜਾਬ ਸਰਕਾਰ ਨੂੰ, ਉਹ ਇਹੀ ਜਿਹੀ ਇਨਫੋਰਮੇਸ਼ਨ ਦਿੰਦੇ ਨੇ ਜਾਂ ਇਹੋ ਜਿਹੇ ਟਵੀਟ ਉਹ ਕਰਦੇ ਨੇ।
ਦੇਖੋ, ਪ੍ਰੈਸ ਕਾਨਫਰੰਸ 'ਚ ਤੁਸੀਂ ਦੇਖੋ, ਉਹਨਾਂ ਨੇ ਮੀਡੀਆ ਨੂੰ ਬਿਠਾ ਕੇ ਜਾਣਕਾਰੀ ਦਿੱਤੀ ਆ। ਤੁਸੀਂ ਅਖਬਾਰ ਗੂਗਲ ਤੇ ਸਰਚ ਕਰੋ, ਉਹਨਾਂ ਦੀ ਸਟੇਟਮੈਂਟਸ ਆ ਜਾਣਗੀਆਂ ਕਿ ਸਿਰਫ ਰਬੜ ਬੁਲੇਟ ਫਾਇਰ ਹੋਈ ਆ। ਤੇ ਰਬੜ ਬੁਲੇਟ ਜੇ ਇੱਕ ਡੀਜੀਪੀ ਰੈਂਕ ਦਾ ਬੰਦਾ, ਕਿਉਂਕਿ ਲਖੀਮਪੁਰ ਖੀਰੀ ਤੁਸੀਂ ਦੇਖੋ, ਆਯੂਸ਼ ਸਿਨਹਾ ਆਈਐਸ ਆਫੀਸਰ ਸੀ, ਸ਼ਰੇਆਮ ਉਹਦੀ ਵੀਡੀਓ ਵਾਇਰਲ ਹੋਈ ਕਿ ਸਿਰ ਖੋਲ ਦੇਣਾ। ਜੇ ਇਸ ਲੈਵਲ ਦੇ ਕੈਨੀਬਲਸ ਜਿਹੜੇ ਨੇ, ਕੈਨੀਬਲਿਜ਼ਮ ਹੁੰਦਾ ਜਦੋਂ ਇੱਕ ਬੰਦਾ ਦੂਜੇ ਬੰਦੇ ਦੇ ਖੂਨ ਤੇ ਰਾਜਨੀਤੀ ਖੇਡਦਾ, ਜੇ ਇਸ ਤਰੀਕੇ ਦਾ ਕੈਨੀਬਲਿਜ਼ਮ ਪਰਫਾਰਮ ਹੋ ਰਿਹਾ, ਇਹ ਹੈਰਾਨੀ ਦੀ ਗੱਲ ਹੈ।
ਤੇ ਅਗਲੀ ਜੋ ਤੁਸੀਂ ਇੱਕ ਬੜੀ ਇੰਪੋਰਟੈਂਟ ਗੱਲ ਉਹ ਵੀ ਕਿ ਐਮਐਲਆਰ ਜਿਹੜੀਆਂ ਮਿਲੀਆਂ ਨੇ ਬਹੁਤ ਲੇਟ ਮਿਲੀਆਂ ਨੇ। 17 ਦੀ ਇੰਜਰੀ ਸੀ, ਆਪਰੇਸ਼ਨ ਸੀ ਤੇ 20 ਨੂੰ ਜਾ ਕੇ ਐਮਐਲਆਰ ਮਿਲੀ ਆ। ਤੁਸੀਂ ਬੀਤੇ ਦਿਨ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਐਮਐਲਆਰ ਨਹੀਂ ਮਿਲ ਰਹੀਆਂ, ਜਿਹੜੇ ਪੇਸ਼ੈਂਟ ਨੇ, ਜਿਹੜੇ ਕਿਸਾਨ ਜ਼ਖਮੀ ਨੇ, ਉਹਨਾਂ ਦੀਆਂ ਐਮਐਲਆਰਸ ਨਹੀਂ ਮਿਲ ਰਹੀਆਂ, ਤੇ ਤੁਸੀਂ ਇਹ ਇਨਫੋਰਮੇਸ਼ਨ ਪਿਛਲੇ ਦਿਨੀ ਸਾਂਝੀ ਕੀਤੀ। ਪਰ ਤੁਸੀਂ ਕਿਹਾ ਕਿ ਇੱਕ ਦਬਾਅ ਪਿਆ, ਉਹ ਦਬਾਅ ਤੋਂ ਬਾਅਦ ਐਮਐਲਆਰਸ ਮਿਲਣ ਲੱਗੀਆਂ। ਪਰ ਦਿੱਕਤ ਕਿੱਥੇ ਆ? ਪੰਜਾਬ ਦੇ ਵਿੱਚ ਤਾਂ ਬੀਜੇਪੀ ਦੀ ਸਰਕਾਰ ਨਹੀਂ ਹੈ, ਪੰਜਾਬ ਦੇ ਹਸਪੀਟਲ ਨੇ, ਪੰਜਾਬ ਦੇ ਕਿਸਾਨ ਨੇ, ਤਾਂ ਉਹਨਾਂ ਨੂੰ ਐਮਐਲਆਰਸ ਦੇਣ 'ਚ ਦਿੱਕਤ ਕਿੱਥੇ ਆਉਂਦੀ ਆ?
ਦੇਖੋ, ਮੈਂ ਕਿਸੇ ਪਾਰਟੀ ਨੂੰ ਟਾਰਗੇਟ ਨਹੀਂ ਕਰਦਾ। ਦੇਖੋ, ਹਰ ਪਾਰਟੀ ਦੇ ਵਿੱਚ ਵਧੀਆ ਇਨਸਾਨ ਵੀ ਹੁੰਦੇ ਆ, ਘਟੀਆ ਵੀ ਹੁੰਦੇ ਆ, ਉਹ ਮੇਰਾ ਪਰਪਸ ਨਹੀਂ ਹੈ।
ਨਹੀਂ, ਪਰ ਆਪਾਂ ਪਾਰਟੀ ਦੇ ਨਾਲ ਆਪਾਂ ਡਾਕਟਰਾਂ ਤੇ ਰੱਖ ਰਹੇ, ਪਰ ਡਾਕਟਰ ਕਿਉਂ ਨਹੀਂ ਸੀ ਦੇ ਰਹੇ?
ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਜਿਹੜੇ ਇੱਥੇ ਵੀ ਕੁਰਸੀਆਂ ਤੇ ਬੈਠੇ ਨੇ, ਇਹ ਵੀ ਐਂਟੀ ਪੀਪਲ ਹੋ ਗਏ ਆ, ਐਂਟੀ ਪੀਪਲ ਹੋ ਗਏ ਆ। ਕਿਉਂਕਿ ਕਿਸੇ ਪਾਰਟੀ ਦੇ ਵਿੱਚ ਉਹ ਤੁਸੀਂ ਦੇਖ ਸਕਦੇ ਹੋ ਕਿ ਉਸ ਪਾਰਟੀ 'ਚੋਂ ਵੀ ਕਈ ਬੰਦਿਆਂ ਨੇ ਰਿਜ਼ੈਂਟਮੈਂਟ ਸ਼ੋਅ ਕੀਤੀ ਆ ਕਿ ਜੋ ਹੋ ਰਿਹਾ ਗਲਤ ਹੋ ਰਿਹਾ। ਤੇ ਉੱਥੇ ਹੀ ਜੇ ਅਸੀਂ ਇੱਥੇ ਦੇਖਿਆ ਜਾਵੇ, ਕਈ ਆਪਾਂ ਹਰ ਚੀਜ਼ ਦੇ ਲਈ ਜੇ ਦੇਖਿਆ ਜਾਵੇ ਜੋ ਇਹ ਕੰਮ ਕਰ ਸਕਦੇ ਸੀਗੇ, ਜਿਵੇਂ ਇੱਕ ਪੰਜਾਬੀ ਦਾ ਸ਼ੇਅਰ ਹੀ ਹੈ ਨਾ ਕਿ ਆਪਣਾ ਮੈਨੂੰ ਪੂਰਾ ਭੁੱਲ ਗਿਆ ਵੀ ਉਹ ਗੈਰਾਂ ਨੇ ਵੱਟੇ ਮਾਰੇ ਰੱਤਾ ਪੀੜ ਨਾ ਹੋਈ, ਆਪਣੇ ਨੇ ਫੁੱਲ ਮਾਰਿਆ ਮੇਰੀ ਰੂਹ ਅੰਬਰਾਂ ਤੱਕ ਰੋਈ। ਇਹਨੂੰ ਜੰਮਣ ਵਾਲੀ ਸਾਡੇ ਸੀਐਮ ਨੂੰ ਤਾਂ ਪੰਜਾਬ ਦੀ ਕੁੱਖ ਆ।
ਇਹ ਮਤਲਬ ਵੀ ਇਸ ਲੈਵਲ ਤੇ ਇੱਕ ਚੁੱਪ ਵੱਟੇ ਵਾਲਾ ਰਵੱਈਆ।
ਨਹੀਂ, ਉਹਨਾਂ ਨੇ ਸੀਐਮ ਸਾਹਿਬ ਨੇ ਕੱਲ ਕਿਹਾ, ਕਹਿੰਦੇ ਵੀ ਹਰਿਆਣਾ ਪੁਲਿਸ ਨੇ ਜੋ ਵੀ ਇੱਧਰ ਆ ਕੇ ਕਾਰਵਾਈ ਕੀਤੀ, ਕਹਿੰਦੇ ਅਸੀਂ ਸਖਤ ਕਾਰਵਾਈ ਕਰਾਵਾਂਗੇ, ਪਰਚਾ ਵੀ ਦਰਜ ਕਰਾਂਗੇ, ਕਹਿੰਦੇ ਸਖਤ ਸਜ਼ਾ ਵੀ ਦਵਾਵਾਂਗੇ, ਇਹ ਕਿਹਾ ਸੀਐਮ ਸਾਹਿਬ ਨੇ।
ਉਹ ਤਾਂ ਹੋਰ ਵੀ ਬਹੁਤ ਕੁਝ ਕਹਿੰਦੇ ਸੀ। ਹੁਣ ਮੈਂ ਨਹੀਂ ਚਾਹੁੰਦਾ ਹੈਗਾ ਮੈਂ ਉਹਨਾਂ ਚੀਜ਼ਾਂ ਤੇ ਕਮੈਂਟ ਕਰਾਂ। ਕਹਿਣੀ ਤੇ ਕਰਨੀ ਦੇ ਵਿੱਚ ਫਰਕ ਜਿਹੜਾ ਹੈ ਨਾ, ਉਹੀ ਡਿਫਰੈਂਸ ਇਹ ਹੋ ਸਕਦਾ ਸੀ ਜੇ ਮੈਂ ਕਰ ਸਕਦਾ, ਠੀਕ ਹੈ। ਇਹਨੂੰ ਤੁਸੀਂ ਮਲਟੀਪਲਾਇਰ ਲਾ ਲਓ, ਇਹ ਤੇ ਕਿੰਨੇ ਮਲਟੀਪਲ ਇਫੈਕਟ ਤੇ ਹੈ।
ਬਹੁਤ ਗੁਣਾ ਪਾਵਰ ਆ, ਤੁਸੀਂ ਤੇ ਚਲੋ ਇੰਡੀਵਿਜੂਅਲ ਸਾਰਾ ਕੰਮ ਕੀਤਾ, ਪਰ ਸਟੇਟ ਕੋਲ ਤਾਂ ਕਈ ਗੁਣਾ ਪਾਵਰ ਆ ਨਾ।
ਹਾਲੇ ਵੀ ਕਰ ਦੇਣ, ਹਾਲੇ ਵੀ ਕਰ ਦੇਣ ਤਾਂ ਮੈਂ ਹਲੇ ਵੀ ਕਹਿਣਾ ਤੁਹਾਡੇ ਚੈਨਲ ਤੇ ਕਿ ਪੰਜਾਬ ਨੂੰ ਬਚਾ ਲਓ, ਵੀ ਅਸੀਂ ਭੁੱਖੇ ਨਹੀਂ ਮਰਦੇ, ਸਾਡੀ ਲੰਗਰ ਲਾਉਣ ਵਾਲੀ ਕੌਮ ਆ। ਤੁਸੀਂ ਸਾਡੇ ਢਿੱਡ ਤੇ ਵੀ ਲੱਤ ਮਾਰ ਲਓਗੇ, ਕੁਛ ਵੀ ਕਰ ਲਓਗੇ। ਅਸੀਂ ਗੁਰੂ ਘਰਾਂ 'ਚ ਵੀ ਸਾਡੇ ਬਹੁਤ ਵਧੀਆ ਜਿਹੜਾ ਅੰਨ ਪ੍ਰਸੰਨ ਮਿਲਦਾ, ਵੀ ਕੋਈ ਕਿਸੇ ਕਿਸਮ ਦੀ ਤੋੜ ਨਹੀਂ ਹੈਗੀ। ਮਹਾਰਾਜ ਦੀ ਵੈਸੇ ਵੀ ਬਹੁਤ ਬਰਕਤ ਆ, ਠੀਕ ਹੈ ਨਾ। ਤੇ ਹਿੱਕ ਡਾਹ ਕੇ ਕਹਿੰਦੇ ਆ ਵੀ ਉਹ ਜਿਹਦੇ ਗੁੱਟ ਤੇ ਬਾਜ ਬਹਿੰਦਾ ਸੀਗਾ, ਠੀਕ ਹੈ, ਜਿਹਨੇ ਦੁਸ਼ਮਣਾਂ ਦੇ ਤੀਰ ਵੀ ਸੋਨਾ ਲੱਗਿਆ ਹੁੰਦਾ ਸੀਗਾ, ਉਹਦੇ ਪੁੱਤ ਆ, ਆਹੀ ਨਹੀਂ ਦਬਦੇ। ਸਾਨੂੰ ਆਪਣੀ ਪਰਵਾਹ ਨਹੀਂ ਹੈਗੀ, ਪਰ ਕੱਲ ਨੂੰ ਜੋ ਤੁਸੀਂ ਇਹ ਕਰਦੇ ਪਏ ਹੋ ਪੰਜਾਬ ਸਟੇਟ ਨਾਲ, ਥੋੜੀ ਜਿਹੀ ਸੁਹਿਰਦਤਾ ਦਿਖਾਓ। ਹੁਣ ਵੀ ਮੈਂ ਤੁਹਾਨੂੰ ਦੱਸਾਂ ਵੀ ਮੈਂ ਹੁਣ ਵੀ ਕਹਿਣਾ, ਹਲੇ ਵੀ ਬਹੁਤ ਕੁਝ ਹੋ ਸਕਦਾ। ਹੋਰ ਜਿਹੜੀਆਂ ਜਾਨਾਂ ਆ ਉਹਨਾਂ ਨੂੰ ਬਚਾ ਸਕਦੇ ਆ, ਬਹੁਤ ਕੁਝ ਕਰ ਸਕਦੇ ਆ। ਪੰਜਾਬ ਦੀ ਪੁਰਾਣੀ ਜਿਹੜੀ ਆ ਫਿਤਰਤ ਆਈ ਆ ਕਿ ਜਿਹੜਾ ਸ਼ਰਨ ਪੈ ਜਾਂਦਾ ਉਹ ਤਰ ਜਾਂਦਾ। ਤੇ ਹਲੇ ਵੀ ਲੋਕਾਂ ਤੋਂ ਜੋ ਗਲਤੀ ਹੋਈ ਆ ਉਹ ਪੁਰਾਣੇ ਨਿਜ਼ਾਮਾਂ ਤੋਂ ਹੋਈ ਆ। ਹੁਣ ਮਾਫੀਆਂ ਮੰਗਦੇ ਨੇ, ਹੁਣ ਮਾਫੀਆਂ ਮੰਗਣ ਨਾਲ ਉਹ ਚੀਜ਼ਾਂ ਵਾਪਸ ਨਹੀਂ ਆਉਂਦੀਆਂ। ਸੋ ਇਹਨਾਂ ਦਾ ਵੀ ਸਮਾਂ ਦੇਖੋ, ਹੁਣ ਵੀ ਜੇ ਇਹਦੇ ਉੱਤੇ ਡੀਜੀਪੀ ਐਕਸ਼ਨ ਲੈਂਦਾ, ਪੰਜਾਬ ਸਰਕਾਰ ਇਹਦੇ ਉੱਤੇ ਕੁਛ ਕਰਦੀ ਹੈ, ਸਾਡਾ ਹਾਈ ਕੋਰਟ ਦਾ ਰੁੱਖ ਬਚ ਸਕਦਾ।
ਤੁਸੀਂ ਕਹਿਣਾ ਚਾਹੁੰਦੇ ਹੋ ਵੀ ਹੁਣ ਜੋ ਹੁਣ ਨੇ ਉਹ ਮੌਕੇ ਤੇ ਸਾਂਭ ਲੈਣ।
ਇਹ ਹਾਈ ਕੋਰਟ ਕੀ ਕਹਿੰਦਾ ਕਿ ਸਾਰੇ ਜਿਹੜੇ ਬਾਕੀ ਮੇਅਰਸ ਨੇ ਰਿਜ਼ੋਰਟ ਕਰਕੇ ਮੇਰੇ ਕੋਲ ਆਓ। ਕੋਈ ਸਿਵਲ ਰਿਟ ਪਟੀਸ਼ਨ ਨਹੀਂ ਹੈਗੀ ਕਿ ਸਿਵਲ ਰਿਟ ਪਟੀਸ਼ਨ 'ਚ ਕੀ ਹੁੰਦਾ, as per Article 32, 226 of the very Indian Constitution ਸਿੱਧਾ ਹਾਈ ਕੋਰਟ ਦਾ ਮੈਂਡੇਟ ਹੁੰਦਾ। ਪਰ ਇਹਨਾਂ ਚੀਜ਼ਾਂ ਦੇ ਵਿੱਚ ਕੋਰਟ ਪੁੱਛਦਾ ਕਿ ਤੁਸੀਂ ਥੱਲੇ ਵਾਲੇ ਜਿਹੜੇ ਰਿਜ਼ੋਰਟ ਮੇਅਰਸ ਨੇ, ਕਿਉਂਕਿ ਇੱਕ ਤਾਂ ਪਹਿਲਾਂ ਇਹ ਨੌਜਵਾਨੀ ਇਦਾਂ ਦੀ ਹੈ, ਇਹਨਾਂ ਕੋਲ ਆਪਣੀਆਂ ਐਮਐਲਆਰਾਂ ਦੀਆਂ ਹੁਣ ਅਸਲੀ ਫੋਟੋਆਂ ਖਿੱਚਣ ਵਾਸਤੇ ਨਾ ਫੋਨ ਵੀ ਨਹੀਂ ਹੈਗੇ ਪ੍ਰੋਪਰ, ਇਹਨਾਂ ਕੋਲ ਫੋਨ ਵੀ ਨਹੀਂ ਹੈਗੇ, ਤੇ ਇਹਨਾਂ ਦੀਆਂ ਐਮਐਲਆਰਸ ਜਿਹੜੀਆਂ ਨੇ ਨਾ ਉਹ ਲਿਆਉਣ ਦੇ ਲਈ ਕਿੱਡੀ ਜੱਦੋ-ਜਹਿਦ ਸਾਨੂੰ ਕਰਨੀ ਪੈ ਰਹੀ ਆ। 17, 18, 19, 20, ਇਹ ਰੋਸ ਆ, ਕੁਝ ਹੋਰ ਨਾ ਸਮਝੋ ਜੋ ਅੱਖਾਂ 'ਚ ਆ, ਪਰ ਇਹ ਆਮ ਲੋਕਾਂ ਨਾਲ ਹੋ ਰਿਹਾ।
ਨਹੀਂ, ਬਿਲਕੁਲ ਭਾਵੁਕ ਹੁੰਦਾ ਜਦੋਂ ਬੰਦਾ ਆਪਣੇ ਲਈ ਲੜਦਾ, ਬਿਲਕੁਲ ਭਾਵੁਕ।
ਮੰਤਰੀ ਭੇਜੀ ਜਾਂਦੇ ਨੇ। ਕੱਲ੍ਹ ਉਹ ਸਿਰਸਾ ਸਾਹਿਬ ਨਾਲ ਉਹਨੇ ਗੱਲ ਕੀਤੀ ਇਹਨਾਂ ਦੇ ਹੈਲਥ ਮਿਨਿਸਟਰ ਨੇ। ਮੈਂ ਇਹਨਾਂ ਨੂੰ ਆਖਿਆ, ਕਿਉਂਕਿ ਮੈਂ ਮੁੱਖ ਸਲਾਹਕਾਰ ਹਾਂ ਲੋਕ ਭਲਾਈ ਇਨਸਾਫ ਵੈਲਫੇਅਰ ਦਾ, ਮੈਂ ਕਿਹਾ ਪੁੱਛੋ ਸਵਾਲ ਕਿ ਇੱਕ ਛੋਟੀ ਜਿਹੀ ਡਾਇਰੈਕਟਰੀ ਜਾਰੀ ਕਰ ਦੇਣ ਕਿ ਰਜਿੰਦਰਾ ਹਸਪਤਾਲ ਦੇ ਵਿੱਚ, ਮੈਂ ਹੁਣ ਵੀ ਤੁਹਾਨੂੰ ਦੱਸਾਂ, ਜੇ ਸਰਕਾਰ ਸਾਨੂੰ ਮਦਦ ਕਰਨ ਤੇ ਆਵੇ, ਇਸ ਚੀਜ਼ ਨੂੰ ਐਂਪਲੀਫਾਈ ਕੀਤਾ ਜਾ ਸਕਦਾ।
ਕਿ ਰਜਿੰਦਰਾ ਹਸਪੀਟਲ ਦੇ ਵਿੱਚ ਜਿਹੜੇ ਰੈਫਰ ਹੋਏ ਆ ਪੇਸ਼ੈਂਟ, ਜਿਨ੍ਹਾਂ ਦੇ ਫੈਟਲ ਇੰਜਰੀਜ਼ ਆਈਆਂ, ਜਿਵੇਂ ਆ ਜਸਕਰਨ ਹੀ ਹੈ ਮੁੰਡਾ, 18 ਸਾਲ ਦਾ ਮੁੰਡਾ, ਦਾਦਾ ਇਹਦਾ ਇਹਦੇ ਨਾਲ ਸੀ, ਬੁਲਟ ਇਹਨੂੰ ਹੋ ਕੇ ਇਹਦੇ ਦਾਦੇ ਤੇ ਵੱਜ ਜਾਂਦੀ, ਇੱਕ ਗੋਲੀ ਦੇ ਨਾਲ ਦੋ ਨਸਲਾਂ ਖਤਮ ਹੋ ਜਾਣੀਆਂ ਸੀ। ਹਲੇ ਵੀ ਇਹਦੀ ਜਿਹੜੀ ਪਲਾਸਟਿਕ ਸਰਜਰੀ ਹੈ, ਗ੍ਰਾਫਟਿੰਗ ਹੋਣੀ ਹੈ, ਰਾਜਪੁਰੇ ਹੋਣੀ ਹੈ। ਇਦਾਂ ਦੇ ਹੋਰ ਉੱਥੇ ਕਿੰਨੇ ਕੇਸ ਨੇ, ਕਿੰਨੇ ਹੀ ਅੰਬਾਲੇ ਤੋਂ ਫੋਨ ਆ ਰਹੇ ਆ, ਕਿੱਥੋਂ ਫੋਨ ਆ ਰਹੇ ਆ, ਉਹ ਕਹਿੰਦੇ ਪਤਾ ਨਹੀਂ ਲੱਗ ਰਿਹਾ ਸਾਡੇ ਬੱਚੇ ਕਿੱਥੇ ਨੇ,
ਮਿਸਿੰਗ ਬਹੁਤ ਨੇ।
ਬਹੁਤ ਜ਼ਿਆਦਾ ਮਿਸਿੰਗ ਨੇ।
ਜੀ, ਸ਼ੁਕਰੀਆ ਗੁਰਮੋਹਨ ਜੀ।
ਤੇ ਇੱਥੇ ਕੰਮ ਕਰਨ ਦਾ ਵੇਲਾ ਭਰੋਸੇ ਦਾ ਨਹੀਂ। ਐਡੀ ਤੁਹਾਡੀ ਐਡਮਿਨਿਸਟ੍ਰੇਸ਼ਨ ਆ ਬੈਠੀ ਆ, ਕੀ ਕਰਦੀ ਪਈ ਆ ਉਹ? ਇਹ ਸਵਾਲ ਹੈ, ਤੁਸੀਂ ਵੀ ਕਰੋ।
ਜੀ ਬਿਲਕੁਲ, ਲਗਾਤਾਰ ਸਾਰੇ ਸੁਹਿਰਦ ਲੋਕ ਸਵਾਲ ਚੱਕ ਰਹੇ ਨੇ। ਤਾਂ ਸ਼ੁਕਰੀਆ ਗੁਰਮੋਹਨ ਜੀ, ਧੰਨਵਾਦ ਤੁਸੀਂ ਸਮਾਂ ਕੱਢਿਆ। ਸੋ ਇਹ ਸਨ ਐਡਵੋਕੇਟ ਗੁਰਮੋਹਨ ਸਿੰਘ, ਜਿਨ੍ਹਾਂ ਦੇ ਨਾਲ ਗੱਲਬਾਤ ਤੁਸੀਂ ਸੁਣੀ, ਕਾਨੂੰਨੀ ਪੱਖ, ਜਿਨ੍ਹਾਂ ਨੇ ਆਪਣੇ ਪੱਧਰ ਤੇ ਡਾਕੂਮੈਂਟਸ ਇਕੱਠੇ ਕੀਤੇ ਤੇ ਉਹ ਡੀਜੀਪੀ ਨੂੰ ਭੇਜੇ, ਡੀਜੀਪੀ ਨੂੰ ਦਿੱਤੇ। ਤੇ ਇਹਨਾਂ ਦਾ ਕਹਿਣਾ ਕਿ ਜੇ ਸਰਕਾਰ ਚਾਹੇ ਆਪਣੇ ਪੱਧਰ ਤੇ ਬਹੁਤ ਕੁਝ ਕਰ ਸਕਦੀ ਆ, ਤਾਂ ਕਿਸਾਨਾਂ ਨੂੰ ਬਹੁਤ ਜਲਦੀ ਇਨਸਾਫ ਮਿਲ ਸਕਦਾ, ਤੇ ਜਿਨ੍ਹਾਂ ਨੇ ਆ ਕੇ ਕਿਸਾਨਾਂ ਤੇ ਬਾਹਰੋਂ ਹਮਲਾ ਕੀਤਾ, ਗੋਲੀਆਂ ਚਲਾਈਆਂ, ਤੇ ਉਹਨਾਂ ਨੂੰ ਸਖਤ ਸਜ਼ਾਵਾਂ ਜਲਦ ਤੋਂ ਜਲਦ ਦਿੱਤੀਆਂ ਜਾ ਸਕਦੀਆਂ ਨੇ। ਤੁਸੀਂ ਅੱਖਰ ਦੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।